Rabta Punjab ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਸੋ DSP ਆਨੰਦ ਦੀ ਆਪਾਂ ਲਗਾਤਾਰ ਗੱਲ ਕਰਦੇ ਆ ਰਹੇ ਹਾਂ। DSP ਆਨੰਦ ਉਹ ਸ਼ਖਸ ਹੈ ਜੋ ਆਪਣੀ ਡਿਊਟੀ ਦੌਰਾਨ ਕਾਲੇ ਕਾਰਨਾਮੇ ਕਰਦਾ ਸੀ ਤੇ ਵਿਵਾਦ ਦੇ ਵਿੱਚ ਰਹਿੰਦਾ ਸੀ। ਕਈ ਮਾਮਲੇ ਉਜਾਗਰ ਕੀਤੇ ਜਾ ਚੁੱਕੇ ਨੇ। ਹੁਣ ਚੌਥੇ ਭਾਗ ਤੇ ਆਪਾਂ ਪਹੁੰਚ ਗਏ ਹਾਂ। ਚੌਥੇ ਭਾਗ ਦੇ ਵਿੱਚ ਉਸਨੇ ਕੀ ਗੁਲ ਖਿਲਾਰੇ ਸਨ, ਉਹਦੇ ਬਾਰੇ ਜਾਣਕਾਰੀ ਦੇਣਗੇ ਕੇਸਰ ਸਿੰਘ। ਕੇਸਰ ਸਿੰਘ ਬਾਰ-ਬਾਰ ਕਿਉਂ ਅੱਗੇ ਆ ਰਹੇ ਨੇ? ਕਿਉਂਕਿ ਕੇਸਰ ਸਿੰਘ ਦੇ ਉੱਤੇ ਵੀ ਉਸਨੇ ਦੋ ਝੂਠੇ ਪਰਚੇ ਦਰਜ ਕੀਤੇ ਸੀ, ਨਜਾਇਜ਼ ਅਸਲਾ ਪਾਇਆ ਸੀ। ਭਾਵੇਂ ਕਿ ਇਹ ਬਰੀ ਹੋ ਚੁੱਕੇ ਨੇ, ਪਰ ਇਹਨਾਂ ਦੇ ਮਨ ਦਾ ਦਰਦ ਹਜੇ ਵੀ ਹੌਲਾ ਨਹੀਂ ਹੋਇਆ। ਗੱਲ ਕਰਦੇ ਹਾਂ ਕਿ ਕਿਵੇਂ ਇਹਨਾਂ ਨੇ ਆਨੰਦ ਪੀੜਤ ਲੋਕਾਂ ਨੂੰ ਇਕੱਠਾ ਕੀਤਾ, ਕਿਵੇਂ ਲੋਕਾਂ ਨੂੰ ਇਨਸਾਫ ਮਿਲਿਆ। ਉਹ ਇੱਕ ਮਾਮਲਾ ਨਵਾਂ ਹੈ, ਉਹਦੇ ਬਾਰੇ ਜਾਣਕਾਰੀ ਦੇਣਗੇ। ਹੋ ਸਕਦਾ ਹੈ ਇਹ ਪਹਿਲਾਂ ਅਖਬਾਰਾਂ ਦੀਆਂ ਸੁਰਖੀਆਂ ਵਿੱਚ ਨਾ ਆਇਆ ਹੋਵੇ, ਪਰ ਇਹਨਾਂ ਕੋਲ ਸਾਰੇ ਡਾਕੂਮੈਂਟਲੀ ਪ੍ਰੂਫ ਹੈਗੇ ਆ ਸਾਰੇ ਮਾਮਲੇ ਦੇ। ਹਾਂਜੀ, ਕੀ ਮਾਮਲਾ ਕੇਸਰ ਸਿੰਘ ਜੀ, ਤੁਸੀਂ ਜਿਹੜੇ ਡਾਕੂਮੈਂਟ ਲੈ ਕੇ ਹੱਥ 'ਚ ਹਾਜ਼ਰ ਹੋਏ ਹੋ ਅੱਜ?
ਹਾਂਜੀ, ਮੈਂ ਨਾ ਇੱਕ ਭੁਪਿੰਦਰ ਸਿੰਘ ਦੇ ਬਾਰੇ, ਭੁਪਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ, ਪਿੰਡ ਮਾਨਪੁਰ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਜੀ ਪਿੰਡ ਇਹ, ਮੋਰਿੰਡਾ ਰੋਡ ਦੇ ਉੱਤੇ, ਮੋਰਿੰਡਾ ਲੁਧਿਆਣਾ ਰੋਡ ਤੋਂ ਮੋਰਿੰਡਾ ਤੋਂ ਅੱਗੇ ਹੈ।
ਓਕੇ, ਅੱਛਾ ਜੀ।
ਉੱਥੋਂ ਦਾ ਕਿਸਾਨ, ਛੋਟਾ ਕਿਸਾਨ ਸੀਗਾ ਵਿਚਾਰਾ, ਉਹਨੂੰ ਉਹਦਾ ਆੜ੍ਹਤੀ ਨਾਲ ਖੰਨੇ ਕਿਸੇ ਨਾਲ ਕੋਈ ਲੈਣ ਦੇਣ ਦਾ ਕੋਈ ਵਾਦ ਵਿਵਾਦ ਸੀ ਅਤੇ ਉਹਨੇ ਪੁਲਿਸ ਇਹਦੇ ਨਾਲ ਰਜਿੰਦਰਪਾਲ ਨਾਲ ਕੰਟੈਕਟ ਕਰਕੇ ਉਹਨੂੰ ਭੁਪਿੰਦਰ ਸਿੰਘ ਨੂੰ ਚੁਕਾਇਆ।
ਹੂੰ
ਉਹਨੂੰ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ, ਬਹੁਤ ਉਹਦੇ 'ਤੇ ਜ਼ੁਲਮ ਢਾਇਆ ਅਤੇ ਉਸ ਤੋਂ ਬਾਅਦ ਉਹ ਮਤਲਬ ਜਦੋਂ ਆਇਆ, ਉਹਨੇ ਅਖਬਾਰਾਂ ਦੇ ਵਿੱਚ ਵੀ ਇਹ ਖਬਰਾਂ ਪ੍ਰਕਾਸ਼ਿਤ ਹੋਈਆਂ ਸੀਗੀਆਂ।
ਹੂੰ ਆਇਆ ਸੀ ਉਹਨਾਂ ਦਾ। ਓਕੇ।
ਫਿਰ ਉਹਦਾ ਮਤਲਬ ਮੈਡੀਕਲ ਵੀ ਉਹਨੇ ਕਰਵਾਇਆ ਸਾਰਾ, ਉਹਨੇ ਬੜੇ ਧੱਕੇ ਖਾਧੇ। ਜਦੋਂ ਇਹ ਖਬਰਾਂ ਮੈਂ ਪੜ੍ਹੀਆਂ ਸਾਰੀਆਂ, ਅਤੇ ਮੈਂ ਇਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਇਕੱਠੇ ਕਰਕੇ, ਸਾਰਿਆਂ ਨੂੰ ਇਕੱਠੇ ਕਰਕੇ ਫਿਰ ਅਸੀਂ ਇਕੱਠੇ ਤੌਰ 'ਤੇ ਇਹਦੇ ਖਿਲਾਫ ਜੋ ਵੀ ਹੈ ਸਾਰੀ ਕਾਰਵਾਈਆਂ ਇਹਦੀਆਂ ਜਿਹੜੀਆਂ ਠੱਪ ਕਰਵਾਈਆਂ, ਰੋਕ ਰੋਕ ਲਾਈ ਅਸੀਂ।
ਹੂੰ
ਇਹ ਜਿਹੜਾ ਭੁਪਿੰਦਰ ਸਿੰਘ ਸੀਗਾ, ਦੇਖੋ ਇਹਦਾ ਆੜ੍ਹਤੀ ਨਾਲ ਲੈਣ ਦੇਣ ਸੀ, ਪੁਲਿਸ ਦਾ ਕੋਈ ਦਖਲਅੰਦਾਜ਼ੀ ਕਰਨ ਦਾ ਬਿਲਕੁਲ ਵੀ ਕੋਈ ਇਹਨੂੰ ਅਧਿਕਾਰ ਨਹੀਂ ਸੀ। ਲੇਕਿਨ ਇਹ ਸਾਰੇ ਗੈਰ ਕਾਨੂੰਨੀ ਇਹ ਕਾਰਵਾਈਆਂ ਦੇ ਵਿੱਚ ਇਹ ਕਿਸੇ ਵੀ ਹੱਦ ਤੱਕ ਇਹ ਜਾਂਦਾ ਸੀ ਪੈਸੇ ਦੇ ਲਾਲਚ ਬਦਲੇ। ਉਸਨੂੰ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ। ਫਿਰ ਉਹਦੇ ਕੋਲ, ਭੁਪਿੰਦਰ ਸਿੰਘ ਕੋਲ ਆਪਣੀ ਲਾਇਸੈਂਸੀ ਗੰਨ ਸੀ। ਕਦੇ ਲਾਇਸੈਂਸੀ ਗੰਨ ਦੇ ਚੈੱਕ ਕਰਨ ਵਾਸਤੇ ਮਤਲਬ ਉਹਨੂੰ ਪਰੇਸ਼ਾਨ ਕਰਨਾ ਜਾਂ ਉਹਨੂੰ ਮਤਲਬ ਪਰੇਸ਼ਾਨ ਕਰਨਾ ਵੀ ਇਹਦੇ ਕਾਗਜ਼ ਦਿਖਾ, ਕਦੇ ਕਿਸੇ ਨਾ ਕਿਸੇ ਬਹਾਨੇ ਉਹਨੂੰ ਤੰਗ ਕਰਦਾ ਰਿਹਾ।
ਅੱਛਾ ਜੀ।
ਫਿਰ ਅਸੀਂ ਉਹਦੇ ਕੋਲੋਂ, ਮੈਂ ਨਾਲ ਜਾ ਕੇ ਮਨੁੱਖੀ ਅਧਿਕਾਰ ਕਮਿਸ਼ਨ ਦੇ ਕੇਸ ਪਵਾਇਆ ਸਾਰਾ, ਉੱਥੇ ਦੀ ਇਨਕੁਆਇਰੀ ਕਰਵਾਈ। ਇਨਕੁਆਇਰੀ ਕਰਵਾ ਕੇ ਇਹਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਮਤਲਬ ਮਨੁੱਖੀ ਅਧਿਕਾਰ ਕਮਿਸ਼ਨ ਨੇ ਉਸ ਟਾਈਮ ਪਾਇਆ ਸੀ।
ਤੇ ਭੁਪਿੰਦਰ ਸਿੰਘ ਤੇ ਕੀ ਕੇਸ ਬਣਾਇਆ ਸੀ, ਕਿਹਨੇ ਜਾਂਚ ਕਰੀ, ਇਹ ਵੀ ਦੱਸ ਦਿਓ।
ਭੁਪਿੰਦਰ ਸਿੰਘ 'ਤੇ ਕੋਈ ਭੁਪਿੰਦਰ ਸਿੰਘ ਦੇ ਉੱਤੇ ਕੋਈ ਕੇਸ ਨਹੀਂ ਬਣਾਇਆ ਨੇ।
ਅੱਛਾ, ਤੰਗ ਕਰਦਾ ਸੀ।
ਉਹਨੂੰ ਮਤਲਬ ਆੜ੍ਹਤੀਆਂ ਨੂੰ ਪੈਸੇ ਮਤਲਬ ਕਹਿੰਦਾ ਸੀ ਵੀ ਤੂੰ ਦੇ, ਜਾਂ ਉਹ ਵਿਆਜ ਵੱਧ ਲਾਉਂਦਾ ਸੀ ਜਾਂ ਕੀ ਕਾਰਨ ਸੀ ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਲੇਕਿਨ ਇਸ ਦਾ ਕੋਈ ਅਧਿਕਾਰ ਨਹੀਂ ਸੀ ਵੀ ਉਹ ਉਸ ਮਾਮਲੇ 'ਚ ਦਖਲਅੰਦਾਜ਼ੀ ਕਰਦਾ ਜਾਂ ਉਹਦੀ ਕੁੱਟਮਾਰ।
ਓਕੇ। ਪਰ ਲੱਖ ਰੁਪਏ ਫਿਰ ਜੁਰਮਾਨਾ ਕਿਉਂ ਪੈ ਗਿਆ ਜਦੋਂ ਕਾਨੂੰਨੀ ਕਾਰਵਾਈ ਨਹੀਂ ਹੋਈ?
ਅਸੀਂ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਕੋਲ ਇਹ ਮਾਮਲਾ ਉਠਾਇਆ ਵੀ ਇਹਨੂੰ ਨਜਾਇਜ਼ ਹਿਰਾਸਤ ਦੇ ਵਿੱਚ ਰੱਖਿਆ, ਕੇਸ ਕੋਈ ਨਹੀਂ, ਤੇ ਨਜਾਇਜ਼ ਹਿਰਾਸਤ ਦੇ ਵਿੱਚ ਇਹਨੂੰ ਕਈ ਦਿਨ ਰੱਖਿਆ, ਤਿੰਨ ਚਾਰ ਦਿਨ ਹਿਰਾਸਤ ਦੇ ਵਿੱਚ ਰੱਖਿਆ, ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ ਉਹਨੂੰ, ਬਹੁਤ ਉਹਦੇ ਨਾਲ ਤਸ਼ੱਦਦ ਕੀਤਾ ਇਹਨੇ, ਸਿਰਫ ਪੈਸਿਆਂ ਦਾ ਆੜ੍ਹਤੀਆਂ ਦੇ ਨਾਲ ਲੈਣ ਦੇਣ ਸੀ।
ਅੱਛਾ ਜੀ। ਕੇਸ ਕੋਈ ਨਹੀਂ, ਤੇ ਕਿੰਨੇ ਦਿਨ ਰੱਖਿਆ ਸੀ? ਅੱਛਾ ਜੀ, ਉਹ ਅੱਛਾ, ਓਕੇ। ਇਹ ਕਾਗਜ਼ ਦੇ ਵਿੱਚ ਕੀ ਲਿਖਿਆ ਹੋਇਆ, ਕਦੋਂ ਦਾ ਕਾਗਜ਼ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹ ਕਾਗਜ਼ ਇਹ ਇਹ ਜਦੋਂ ਮਤਲਬ ਉਹ ਹਾਂਜੀ
ਇਹ ਦਿਖਾ ਵੀ ਦਿਓ ਸਾਡੇ ਦਰਸ਼ਕਾਂ ਨੂੰ। ਇਹ ਕਾਗਜ਼ ਤੁਹਾਨੂੰ ਦਿਖਾਉਣਾ ਵੀ ਚਾਹੁੰਦੇ ਹਾਂ, ਲਿਖਾਈ ਬਹੁਤ ਪੁਰਾਣੀ ਹੈ, ਸੋ ਪਹਿਲਾਂ ਹੋ ਸਕਦਾ ਕਾਰਬਨ ਰੱਖ ਕੇ ਲਿਖੀ ਗਈ ਹੋਵੇ।
ਹਾਂਜੀ ਹਾਂਜੀ ਇਹ ਕਾਰਬਨ ਰੱਖ ਕੇ ਲਿਖੀ ਗਈ ਸੀ। ਉਹ ਕਹਿੰਦਾ ਸੀ ਵੀ ਜਿਹੜੇ ਜਿਹੜੇ ਗਨ ਹੈ ਲਾਇਸੈਂਸ ਉਹ ਦਿਖਾ ਕਿੱਥੇ ਹੈ, ਕੀ ਲਾਇਸੈਂਸ ਕਿੱਥੇ ਤੇਰੇ ਕੋਲ, ਕੋਈ ਨਾ ਕੋਈ ਉਹਨੂੰ ਮਤਲਬ ਖੰਨੇ ਖੰਨੇ ਰੱਖਿਆ ਜੀ।
ਅੱਛਾ, ਕਿਹੜੇ ਥਾਣੇ 'ਚ ਰੱਖਿਆ? ਅੱਛਾ ਜੀ, ਓਕੇ।
ਇਹ ਜਿਹੜਾ ਉਹਨੇ ਫਿਰ ਸਾਰੇ ਆਪਣੇ ਰਿਕਾਰਡ ਪੇਸ਼ ਕੀਤਾ ਗੰਨ ਦਾ, ਠੀਕ ਹੈ ਨਾ। ਫਿਰ ਉਹ ਡਰਦਾ ਮਾਰਾ ਇਹ ਭੁਪਿੰਦਰ ਸਿੰਘ ਮਤਲਬ ਘਰ ਨਹੀਂ ਸੀ ਰਹਿੰਦਾ, ਫਿਰ ਇਹ ਸਿਮਰਨਜੀਤ ਸਿੰਘ ਮਾਨ ਕੋਲ ਚਲਾ ਗਿਆ।
ਅੱਛਾ,
ਸਿਮਰਨਜੀਤ ਸਿੰਘ ਮਾਨ ਕੋਲ ਉਹ ਇੱਕ ਤਾਂ ਉਹਦਾ ਬੋਡੀਗਾਰਡ ਬਣ ਕੇ ਰਿਹਾ ਉਹਦੀ ਸਿਕਿਉਰਿਟੀ ਵਾਸਤੇ, ਅਤੇ ਉਹਦਾ ਫਿਰ ਬਚਾਅ ਹੋ ਗਿਆ।
ਹੂੰ।
ਮਤਲਬ ਅੱਗੇ ਫਿਰ ਇਹਨੇ ਉਹ ਅੱਗੇ ਜਿਹੜੀ ਇਹਨੇ ਕੋਈ ਗਲਤ ਕਾਰਵਾਈ ਪਾਉਣ,
ਉਹ ਲੱਖ ਰੁਪਈਆ ਜੁਰਮਾਨਾ ਹੋ ਗਿਆ ਸੀ, ਭਰਿਆ ਨਹੀਂ ਫਿਰ?
ਉਹ ਜੁਰਮਾਨਾ ਇਹਨੇ ਨਹੀਂ ਭਰਿਆ ਹੈਗਾ, ਨਹੀਂ ਭਰਿਆ।
ਉਹ ਕਿਉਂ ਨਹੀਂ ਭਰਿਆ?
ਫਿਰ ਭੁਪਿੰਦਰ ਸਿੰਘ ਦੀ ਬਾਅਦ ਦੇ ਵਿੱਚ ਡੈਥ ਹੋ ਗਈ ਸੀ।
ਅੱਛਾ, ਕੇਸ ਠੱਪ ਹੋ ਗਿਆ।
ਇਸ ਕਰਕੇ ਕਿ ਸੱਪ ਹੋ ਗਿਆ। ਲੋਕੀ ਨਾ ਪਤਾ ਕੀ ਹੈ, ਹੁਣ ਜਿਹੜੇ ਆਮ ਲੋਕ ਨੇ ਉਹ ਕੰਮਾਂ ਕਾਰਾਂ ਵਾਲੇ ਆ, ਉਹਨਾਂ ਨੇ ਕੰਮ ਕਰਕੇ ਰੋਟੀ ਖਾਣੀ ਆ। ਇਹ ਜਿਹੜੇ ਇਹਨਾਂ ਲੋਕਾਂ ਕੋਲ ਇਹਨਾਂ ਨੇ ਲੁੱਟਿਆ ਖਸੁੱਟਿਆ ਪੈਸਾ ਹੁੰਦਾ, ਇਹਨਾਂ ਨੇ ਤਾਂ ਅੱਗੇ ਤੋਂ ਅੱਗੇ ਕਿਸੇ ਨਾ ਕਿਸੇ ਦੇ ਤਰੀਕੇ ਨਾਲ ਇੱਧਰ ਤੋਂ ਰਾਹਤ ਲੈ ਲਈ, ਉੱਧਰ ਨੂੰ ਚਲੇ ਗਏ, ਉੱਧਰ ਨੂੰ ਚਲੇ ਗਏ। ਹੁਣ ਆਮ ਬੰਦਾ ਕਿੱਥੇ ਤੱਕ ਧੱਕੇ ਖਾਂਦਾ ਫਿਰੇ?
ਬਿਲਕੁਲ।
ਇਹ ਗੱਲਾਂ ਬਹੁਤ ਗੰਭੀਰਤਾ ਨਾਲ ਸੋਚਣ ਵਾਲੀਆਂ।
ਇੱਕ ਨਾਭੇ ਕੋਠੀ ਦਾ ਮਾਮਲਾ ਤੁਸੀਂ ਕਹਿ ਰਹੇ ਸੀ, ਉਹ ਕੀ ਹੈ?
ਹਾਂਜੀ, ਇੱਕ ਇਹ ਜਿਹੜੀ ਇਹ ਨਾਭੇ ਕੋਠੀ ਦੀ ਮੈਂ ਤੁਹਾਨੂੰ ਦੱਸਦਾ, ਜਿਹੜੇ ਇਹ ਕਹਿੰਦਾ ਸੀ ਨਾ ਵੀ ਮੈਂ ਬੜਾ ਮਤਲਬ ਬਹੁਤ ਹੀ ਮਤਲਬ ਮਹਿਕਮੇ ਦੀ ਨਾਨੀ ਹੈ।
ਮਹਿਕਮੇ ਦੀ ਨਾਨੀ।
ਡਾਕਟਰ ਪੰਨੂ ਵਾਲੇ ਕੇਸ ਦੇ ਸੰਬੰਧ ਦੇ ਵਿੱਚ ਡਾਕਟਰ ਪੰਨੂ ਨੇ ਇੰਸਪੈਕਟਰ ਜਨਰਲ ਅਨਿਲ ਕੋ ਅਨਿਲ ਕੌਸ਼ਿਕ ਕੋਲ ਜਾ ਕੇ ਫਰਿਆਦ ਕੀਤੀ ਕਿ ਸ੍ਰੀ ਆਨੰਦ ਤੋਂ ਉਸ ਨੂੰ ਅਤੇ ਉਸਦੇ ਪਰਿਵਾਰ ਨੂੰ ਬਚਾਇਆ ਜਾਵੇ।
ਹੂੰ ਹੂੰ।
ਪੰਜ ਲੱਖ ਰੁਪਏ ਦੀ ਮੰਗ ਕਰਨ, ਹਾਂਜੀ, ਦੋ ਹਜ਼ਾਰ ਦੋ ਦੀ, ਹਾਂਜੀ, ਕਿ ਪੰਜ ਲੱਖ ਰੁਪਏ ਦੀ ਮੰਗ ਕਰਨ ਦਾ ਮਨੋਰਥ ਮਦਈ ਨੂੰ ਧਮਕਾ ਕੇ ਜਾਂਚ ਤੋਂ ਲਾਂਭੇ ਕਰਨਾ ਹੈ, ਜੋ ਆਪਣੇ ਆਪ ਵਿੱਚ ਇੱਕ ਅਪਰਾਧ ਹੈ।
ਇਹ ਅਖਬਾਰ ਦੀ ਖਬਰ ਆ ਪੰਜਾਬੀ ਟ੍ਰਿਬਿਊਨ ਦੀ, ਸਤਾਰਾਂ ਬਾਰਾਂ ਦੋ ਹਜ਼ਾਰ ਦੋ। ਅੱਛਾ, ਕੋਈ ਹੂੰ
ਆਈ ਕੌਸ਼ਿਕ ਨੇ ਇਸ ਪੱਤਰ ਦੇ ਆਧਾਰ ਤੇ ਡੀਆਈਜੀ ਨੂੰ ਹੁਕਮ ਦਿੱਤਾ ਕਿ ਸ੍ਰੀ ਆਨੰਦ ਦੇ ਪੂਰੇ ਕੰਮਕਾਜ ਦੀ ਪੜਤਾਲ ਕਰਕੇ ਦੋ ਹਫ਼ਤਿਆਂ ਵਿੱਚ ਰਿਪੋਰਟ ਭੇਜੋ।
ਹੂੰ।
ਇਸ ਡੀਐਸਪੀ ਨੇ ਨਾਭੇ ਵਿੱਚ ਵੀ ਕਿਸੇ ਦੀ ਕੋਠੀ ਦੱਬੀ ਹੋਈ ਹੈ, ਇਹ ਆਈਜੀ ਜਿਹੜੇ ਕੌਸ਼ਿਕ ਸਾਹਿਬ ਕਹਿ ਰਹੇ ਆ।
ਓਕੇ
ਠੀਕ ਹੈ ਜੀ। ਤੋ ਤੁਸੀਂ ਇਸ ਮਾਮਲੇ ਦਾ ਦਿਲਚਸਪ ਪਹਿਲੂ ਇਹ ਹੈ ਕਿ ਡੀਐਸਪੀ ਆਨੰਦ ਨੇ ਰਾਜਪੁਰਾ ਥਾਣਾ ਸਿਟੀ ਦੇ ਐਸਐਚਓ ਬਾਰੇ ਜਾਂਚ ਕਰਕੇ ਉਸ ਵਿਰੁੱਧ ਬਦਲੇ ਦੀ ਭਾਵਨਾ ਨਾਲ ਪਰਚਾ ਦਰਜ ਕਰਵਾ ਦਿੱਤਾ, ਕਿਉਂਕਿ SHO Balwinder Pal Sharma ਨੇ ਉਸ ਸਮੇਂ ਦੇ ਰਾਜਪੁਰਾ ਦੇ ਡੀਐਸਪੀ ਪ੍ਰਿਤਪਾਲ ਸਿੰਘ ਨੂੰ ਦੱਸਿਆ ਸੀ ਕਿ ਡੀਐਸਪੀ ਆਨੰਦ ਵੱਲੋਂ ਪ੍ਰੋਫੈਸਰ ਪੰਨੂ ਵਿਰੁੱਧ ਜਿਹੜੀ ਐਫ ਆਰ ਦਰਜ ਕਰਵਾਈ ਗਈ ਹੈ, ਉਹ ਕੋਠੀ ਦੇ ਕਬਜ਼ੇ ਦੀ ਮਨਸ਼ਾ ਨਾਲ ਕਰਵਾਈ ਗਈ ਸੀ।
okay ਓਕੇ।
ਠੀਕ ਹੈ ਜੀ। ਅਤੇ ਪੂਰੀ ਪੜਤਾਲ ਉਪਰੰਤ ਐਫ ਆਈ ਆਰ ਝੂਠੀ ਸਾਬਤ ਹੋ ਗਈ ਹੈ।
ਹੂੰ
ਸ੍ਰੀ ਆਨੰਦ ਇਸ ਗੱਲ ਤੋਂ ਖਫਾ ਹੋ ਗਏ ਅਤੇ ਐਸ ਐਚ ਓ ਵਿਰੁੱਧ ਮੁਕੱਦਮਾ ਉਹਦੇ ਥਾਣੇ ਵਿੱਚ ਦਰਜ ਕਰਵਾ ਦਿੱਤਾ।
ਅੱਛਾ, ਇੱਥੋਂ
ਐਸ ਐਚ ਓ ਵਿਰੁੱਧ ਮੁਕੱਦਮਾ ਦਰਜ ਕਰਾਤਾ ਜੀ। ਮਤਲਬ ਇਹ ਇਸ ਘਟੀਆ ਮੈਂਟਾਲਿਟੀ ਦਾ ਬੰਦਾ ਸੀ ਇਹ।
ਹੂੰ ਉਹ ਵੀ ਫਿਰ ਰੱਦ ਹੋ ਗਿਆ ਹੋਣਾ, ਕਿਉਂਕਿ ਕੋਈ ਅਪੀਲ ਦਲੀਲ ਹੋਣੀ ਨਹੀਂ ਕੋਈ।
ਅਪੀਲਾਂ ਦਲੀਲਾਂ ਫਿਰ ਇਹੋ ਜਿਹੇ ਬੰਦਿਆਂ ਦੇ।
ਠੀਕ ਹੈ। ਕੋਈ ਹੋਰ ਕੇਸ ਵੀ ਹੈ ਜਿਹਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹੋ?
ਹੋਰ ਜਾਣਕਾਰੀ ਮੇਰੇ ਕੋਲ ਕਾਫੀ ਸਾਰੇ ਕੇਸ ਨੇ, ਹਾਲੇ ਵੀ ਕਈ ਕੇਸ ਨੇ।
ਅੱਛਾ ਜੀ।
ਇੱਕ ਇਹ ਨਾਭੇ ਦਾ ਕੇਸ ਹੈ ਜੀ, ਕਤਲ ਕੇਸ ਜਿਹਨੂੰ
ਨਾਭੇ ਦਾ ਇੱਕ ਪਹਿਲਾਂ ਵੀ ਹੋ ਗਿਆ ਸੀ ਕੇਸ, ਨਾਭੇ ਵਾਲਾ ਕੇਸ ਕਰ ਵੀ ਲਿਆ ਸੀ ਆਪਾਂ, ਉਹ ਲੁੱਟ ਖੋਹ ਵਾਲਾ, ਇਹ ਲੁੱਟ ਇਹ ਕਤਲ ਵਾਲਾ, ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ।
ਹਾਂਜੀ, ਉਹ ਉਹ ਲੜਕੀ ਵਾਲਾ ਸੀਗਾ, ਇਹ ਕਤਲ ਵਾਲੇ ਜਿਹਦੇ ਜਿਹਦੇ ਵਿੱਚ ਸਜ਼ੇ ਜਿਹਦੇ ਜਿਸ ਕੇਸ ਦੇ ਵਿੱਚ ਇਹਨੂੰ ਸਜ਼ਾ ਹੋਈ ਸੀ ਨਾ, ਉਹ ਕੇਸ ਹੈ ਇਹ।
ਹਾਂ, ਉਹ ਕੀ ਹੈ?
ਦੇਖੋ ਜੀ, ਇਹ in the court of Shri Jaspinder Singh P C S, judicial magistrate Fatehgarh Sahib, ਠੀਕ ਹੈ ਜੀ।
ਅੱਛਾ ਜੀ।
ਅਤੇ ਡੇਟ ਆਫ ਥੋੜ੍ਹਾ ਜਿਹਾ ਇਹ ਹਾਂ ਹਾਂ ਇਹਦੇ ਵਿੱਚ ਸਟੇਟ ਵਰਸੇਜ ਰਜਿੰਦਰਪਾਲ ਆਨੰਦ, ਇੱਕ ਇਹ ਰਾਜਪਾਲ ਸਿੰਘ, ਇਹ ਏਐਸਆਈ ਹੈ, ਅਤੇ ਨੰਬਰ ਤਿੰਨ ਦੇ ਉੱਤੇ ਦਾ ਇਹ ਬਲਵਿੰਦਰ ਸਿੰਘ ਹੈ ਜੀ, ਨੰਬਰ ਚਾਰ 'ਤੇ ਦਰਸ਼ਨ ਸਿੰਘ, ਨੰਬਰ ਪੰਜ 'ਤੇ ਵਿਨੋਦ ਕੁਮਾਰ, ਇਹ ਪੁਲਿਸ ਦੇ ਮੁਲਾਜ਼ਮ ਹੈ, ਅਤੇ ਇੱਕ ਜਸਦੇਵ ਸਿੰਘ, ਇਹ ਇਹ ਵੀ ਐਸਆਈ ਹੈ।
ਪੜ੍ਹਿਆ ਜਾਂ ਤੁਸੀਂ ਇਹਦੇ ਵਿੱਚ ਵੈਸੇ ਪੜ੍ਹਿਆ ਹੋ, ਡਿਟੇਲ ਦੇ ਦਿਓ ਵੈਸੇ।
ਇਹਨਾਂ ਦੇ ਖਿਲਾਫ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈ ਪੀ ਸੀ ਪਰਚਾ ਦਾ ਕੇਸ ਦਰਜ ਹੋਇਆ ਸੀ, ਠੀਕ ਹੈ ਜੀ।
ਓਕੇ।
ਇਹ ਹੈਗੀ ਡੇਟ ਆਫ ਕੰਪਲੇਂਟੈਂਟ ਹੈ, ਇਹ ਦਸ ਅੱਠ ਦੋ ਹਜ਼ਾਰ ਇੱਕ ਦੀ ਹੈ ਜੀ, ਠੀਕ ਹੈ ਜੀ।
ਹੂੰ ਅੱਛਾ।
ਅਤੇ ਇਸ ਕੇਸ ਦੇ ਵਿੱਚ ਇਹਨੇ ਇੱਕ ਨੌਜਵਾਨ ਨੂੰ ਮਤਲਬ ਮਾਰ ਕੇ, ਬਲਵੀਰ ਸਿੰਘ ਨਾਂ ਦੇ ਨੌਜਵਾਨ ਨੂੰ ਮਾਰ ਕੇ, ਬਲਵੀਰ ਸਿੰਘ ਪੁੱਤਰ ਮੋਦਨ ਸਿੰਘ, ਉਹਨੂੰ ਮਾਰ ਕੇ ਕਨਾਲ, ਕੋਈ ਕਨਾਲ ਨਹਿਰ ਸੀਗੀ ਉੱਥੇ ਕੋਈ ਸੀਗੀ, ਉੱਥੇ ਉਹਨੂੰ ਮਾਰ ਕੇ ਇਹਨੇ ਸੁੱਟ ਦਿੱਤਾ।
ਹੂੰ
ਉਸ ਕੇਸ ਦੇ ਵਿੱਚ ਸੀ ਬੀ ਆਈ ਨੇ ਇਨਕੁਆਇਰੀ ਕੀਤੀ, ਹਾਈ ਕੋਰਟ ਦੇ ਵਿੱਚ ਉਹ ਪਰਿਵਾਰ ਗਿਆ, ਅਸੀਂ ਵੀ ਉਹਨਾਂ ਨੂੰ ਮਿਲਦੇ ਰਹੇ ਹਾਂ, ਅਸੀਂ ਉਹਨਾਂ ਨੂੰ ਹੌਸਲਾ ਦੇ ਦਿੰਦੇ ਰਹੇ ਹਾਂ ਵੀ ਆਪਾਂ ਇਕੱਠੇ, ਜਦੋਂ ਅਸੀਂ ਇਕੱਠੇ ਮੈਂ ਕਰ ਲਏ ਸਾਰਿਆਂ ਨੂੰ, ਤਾਂ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਕੇ ਅਸੀਂ ਉਹ ਇਹਨੂੰ ਉਸ ਦੇ ਅੰਜਾਮ ਤੱਕ ਪਹੁੰਚਾਇਆ।
ਅੱਛਾ। ਓਕੇ।
ਫਿਰ ਉਸ ਕੇਸ ਦੀ ਸੀ ਬੀ ਆਈ ਨੇ ਇਨਕੁਆਇਰੀ ਕੀਤੀ, ਇਨਕੁਆਇਰੀ ਕਰਕੇ ਉਹਦੇ 'ਤੇ ਕੇਸ ਚੱਲਿਆ, ਇਹਨੂੰ ਸਜ਼ਾ ਹੋਈ, ਉਮਰ ਕੈਦ ਦੀ ਸਜ਼ਾ ਹੋਈ, ਜਿਸ ਦੇ ਵਿੱਚ ਇਹਨੂੰ ਇਹਨੂੰ ਡਿਸਮਿਸ ਦਾ ਵੀ ਨੌਕਰੀ ਤੋਂ ਵੀ ਕੀਤਾ ਗਿਆ।
ਓਕੇ।
ਹਾਂਜੀ।
ਸੋ ਇਹ ਕੱਚੇ ਚਿੱਠੇ ਸੀ ਡੀਐਸਪੀ ਰਜਿੰਦਰਪਾਲ ਸਿੰਘ ਆਨੰਦ ਦੇ। ਆਨੰਦ ਕਾਫੀ ਵਿਵਾਦ ਦੇ ਵਿੱਚ ਰਿਹਾ। ਮੈਂ ਖੁਦ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਹੁੰਦੇ ਹੋਏ ਆਨੰਦ ਦੇ ਮਾਮਲੇ ਦੇ ਵਿੱਚ ਕਈ ਵਾਰੀ ਖਬਰਾਂ ਵੀ ਲਗਾ ਲਾਈਆਂ ਨੇ। ਸੋ ਇੱਕ ਦੋ ਹੋਰ ਜਿਹੜੇ ਵੱਡੇ ਕੇਸ ਨੇ ਉਹਦੇ ਬਾਰੇ ਵੀ ਗੱਲ ਕਰਾਂਗੇ ਅਗਲੇ ਭਾਗ ਦੇ ਵਿੱਚ। ਅਗਲਾ ਪੰਜਵਾਂ ਭਾਗ ਹੋਏਗਾ ਜੋ ਆਖਰੀ ਹੋਏਗਾ, ਉਹਦੇ ਵਿੱਚ ਪੂਰੇ ਚਿੱਠੇ ਜਿਹੜੇ ਬਿਆਨ ਕਰਾਂਗੇ ਆਨੰਦ ਦੇ। ਔਰ ਆਨੰਦ ਨੂੰ ਵੀ ਕੇਸਰ ਸਿੰਘ ਵੱਲੋਂ ਖੁੱਲ੍ਹਾ ਸੱਦਾ ਹੈ ਕਿ ਇਹਨਾਂ ਨਾਲ ਇੱਕ ਟੇਬਲ ਤੇ ਬੈਠ ਕੇ ਚਾਹੇ ਬਹਿਸ ਕਰ ਲੈਣ, ਇਹ ਆਪਣੀ ਗੱਲ ਰੱਖਣ, ਉਹ ਆਪਣੀ ਰੱਖਣ, ਇਹ ਦੱਸ ਦੇਣਗੇ ਕਿ ਕਾਨੂੰਨ ਨੂੰ ਕਿਵੇਂ ਠੇਂਗਾ ਦਿਖਾਉਂਦਾ ਸੀ ਆਨੰਦ ਤੇ ਕਿਵੇਂ ਕਾਨੂੰਨ ਦੀ ਦੁਰਵਰਤੋਂ ਕਰਕੇ ਲੁੱਟ ਖੋਹ ਕਰਦਾ ਰਿਹਾ। ਸੋ ਮੈਂ ਦਰਸ਼ਨ ਸਿੰਘ ਖੋਖਰ, ਧੰਨਵਾਦ।